ਅੰਮ੍ਰਿਤਸਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਫਤਿਹਗੜ੍ਹ ਚੂੜੀਆਂ ਬਾਈਪਾਸ ਚੌਂਕੀ ਤੇ ਹੋਇਆ ਗਰਨੇਡ ਹਮਲਾ। ਜਾਣਕਾਰੀ ਦੇ ਮੁਤਾਬਕ ਪੁਲ ਦੇ ਉੱਪਰੋਂ ਹੀ ਕਿਸੇ ਨੇ ਸੁੱਟਿਆ ਥਾਣੇ ਵਿੱਚ ਹੈਂਡ ਗਰਨੇਡ। ਬੰਬ ਸੁੱਟਣ ਵਾਲੇ ਦੇ ਪਿੱਛੇ ਪੁਲਿਸ ਭੱਜੀ ਵੀ, ਪਰ ਕੋਈ ਕਾਬੂ ਨਹੀਂ ਆਇਆ। ਪੁਲਿਸ ਚੌਂਕੀ ਨੂੰ ਉੱਥੇ ਹੀ ਤਾਲਾ ਮਾਰ ਦਿੱਤਾ ਗਿਆ ਤੇ ਪੁਲਿਸ ਥਾਣੇ ਵਿੱਚੋਂ ਗਾਇਬ ਹੋ ਗਈ। ਜਾਣਕਾਰੀ ਮੁਤਾਬਿਕ ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਤੇ ਪੁਲਿਸ ਚੌਂਕੀ ਤੇ ਹੋਇਆ ਗਰਨੇਡ ਹਮਲਾ, ਜਿਸ ਦੇ ਚਲਦਿਆਂ ਕੋਈ ਪੁਲਿਸ ਅਧਿਕਾਰੀ ਬੋਲਣ ਨੂੰ ਤਿਆਰ ਨਹੀਂ ਹੈ। ਉੱਥੇ ਇਸ ਮੌਕੇ ਤੇ ਐਸਐਸਡੀਸੀ ਦੇ ਪੁਲਿਸ ਅਧਿਕਾਰੀ ਅਮਰਜੀਤ ਸਿੰਘ ਮੌਕੇ ਤੇ ਪਹੁੰਚੇ। ਉਹਨਾਂ ਦੇ ਕੋਲ ਚੌਂਕੀ ਦੇ ਆਲੇ ਦੁਆਲੇ ਦੇ ਦਾ ਜਾਇਜ਼ਾ ਲਿਆ ਗਿਆ ਅਤੇ ਮੀਡੀਆ ਨਾਲ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਾਨੂੰ ਪਤਾ ਲੱਗਿਆ ਗਰਨੇਡ ਹਮਲਾ ਹੋਇਆ, ਪਰ ਮੌਕੇ ਤੇ ਅਸੀਂ ਪਹੁੰਚੇ ਹਾਂ, ਸਾਡੇ ਵੱਲੋਂ ਇਹ ਜਾਂਚ ਕੀਤੀ ਜਾ ਰਹੀ ਹੈ। ਉੱਥੇ ਉਹਨਾਂ ਨੇ ਕਿਹਾ ਕਿ ਇਹ ਗਰਨੇਡ ਦਾ ਟ੍ਰਿਗਰ ਹੈ। ਪਹਿਲੇ ਉਹਨਾਂ ਦਾ ਜਵਾਬ ਹਾਂ ਵਿੱਚ ਦਿੱਤਾ, ਪਰ ਉਹਨਾਂ ਨੇ ਬਾਅਦ ਵਿੱਚ ਕਿਹਾ ਕਿ ਪਤਾ ਨਹੀਂ, ਇਸ ਦੀ ਜਾਂਚ ਕੀਤੀ ਜਾਵੇਗੀ, ਜਿਸ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਇਹ ਕਿਸ ਚੀਜ਼ ਦਾ ਹਮਲਾ ਹੈ। ਉੱਥੇ ਹੀ ਫਤਿਹਗੜ੍ਹ ਚੂੜੀਆਂ ਰੋਡ ਤੇ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਪਹੁੰਚੇ ਤੇ ਉਹਨਾਂ ਨੇ ਕਿਹਾ ਕਿ ਧਮਾਕੇ ਦੀ ਆਵਾਜ਼ ਜ਼ਰੂਰ ਆਈ ਹੈ, ਪਰ ਇਹ ਕਿਸ ਦਾ ਧਮਾਕਾ ਇਸ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ। ਉਹਨਾਂ ਨੇ ਕਿਹਾ ਕਿ ਸਾਡੀ ਪੁਲਿਸ ਟੀਮ ਵੱਲੋਂ ਇੱਥੇ ਨਾਕਾ ਲਗਾਇਆ ਹੋਇਆ ਸੀ ਅਤੇ ਪੁਲਿਸ ਚੌਂਕੀ ਕਾਫੀ ਸਮੇਂ ਤੋਂ ਬੰਦ ਪਈ ਹੋਈ ਹੈ। ਫਿਲਹਾਲ ਇਸ ਮਾਮਲੇ 'ਚ ਕੋਈ ਪੁਲਿਸ ਆਲਾ ਅਧਿਕਾਰੀ ਜ਼ਿਆਦਾ ਬੋਲਣ ਬਾਰੇ ਤਿਆਰ ਨਹੀਂ ਹੈ।
ਐਸਐਸਓਸੀ।
ਕਿਹੜੀ ਜਗ੍ਹਾ?
S S O C, okay.
S S okay okay.
ਤੇ ਸਰ ਹੈ ਕੀ ਹੈ? ਤੁਸੀਂ ਆਏ ਹੋ ਇੱਥੇ, ਕੀ ਹੈਗਾ?
ਪਤਾ ਲੱਗਾ ਮੈਨੂੰ, ਇਨਫੋਰਮੇਸ਼ਨ ਹੋਈ ਮੇਰੇ ਸੀਨੀਅਰ ਅਫਸਰਾਂ ਨੂੰ ਦੱਸਿਆ ਵੀ ਆਹ ਗੱਲ ਹੋਈ ਹੈ।
ਕੀ ਗੱਲ ਹੋਈ ਸਰ, ਕੀ ਗੱਲ ਹੋਈ?
ਨਹੀਂ ਸਰ।
ਜਿੱਥੇ ਗ੍ਰਨੇਡ ਸੁੱਟਿਆ ਵਾ।
ਅੱਛਾ, ਤੇ ਇਹ ਹੋਇਆ ਕਲੀਅਰ ਥੋੜਾ ਜਿਹਾ ਗ੍ਰਨੇਡ ਹੈਗਾ?
ਕੁਛ ਨਹੀਂ ਅਜੇ।
ਸਰ ਐ ਸਰ ਹੱਥ ਤੇ ਕੀ ਫੜਿਆ?
ਵੇਖਣ ਡਿਆ ਵੀ ਕੀ ਆ।
ਥੋੜਾ
ਦੱਸ ਕੀ ਤੁਹਾਨੂੰ ਪਤਾ ਕੀ ਲੱਗਾ?
ਵੇਖ ਰਿਹਾ, ਮੈਂ ਵੇਖਣ ਡਿਆ ਵੀ ਇਹ ਕੀ ਗੱਲ ਆ।
ਨਹੀਂ ਸਰ, ਸਟਾਰਟਿੰਗ ਤੁਸੀਂ ਬੋਲੇ ਟ੍ਰਿਗਰ ਹੈਗਾ, ਕੁਝ ਜਾਣਕਾਰੀ ਦਿੱਤੀ ਤੁਸੀਂ ਪਹਿਲਾਂ ਬੋਲੇ ਟ੍ਰਿਗਰ ਹੈਗਾ ਵਾ।
ਮੈਂ ਦੇਖਣ ਡਿਆ ਵੀ ਚੀਜ਼ ਕੀ ਆ, ਮੈਨੂੰ ਲੱਗ ਰਿਹਾ, ਵੇਖਾਂਗਾ, ਮੈਂ ਹੁਣ ਗੱਲ ਕਰਾਂਗਾ ਵੀ ਕੀ ਆ ਇਹ।
ਅੱਛਾ, ਧਮਾਕਾ ਸਰ ਕਿੰਨਾ ਕੁ ਜ਼ਬਰਦਸਤ ਹੋਇਆ ਇੱਥੇ, ਜਿਹੜੀ ਤੁਹਾਨੂੰ ਇਨਫੋਰਮੇਸ਼ਨ ਮਿਲੀ ਹੈ, ਕਿੰਨਾ ਕੁ ਜ਼ਬਰਦਸਤ?
ਮੈਂ ਤਾਂ ਹੁਣੇ ਆਇਆ ਹੀ ਅਜੇ।
ਅੱਛਾ ਜੀ।
ਕੀ ਜਾਣਕਾਰੀ ਸਰ ਕੀ ਮਿਲੀ ਤੁਹਾਨੂੰ ਇਨਫੋਰਮੇਸ਼ਨ, ਕੀ ਧਮਾਕਾ ਹੋਇਆ?
ਹਾਂ, ਧਮਾਕਾ ਆ।
ਨਹੀਂ ਨਹੀਂ, ਇਹ ਬੰਬ ਦਾ ਲੋਕ ਹੈਗਾ ਕੋਈ ਧਮਾਕੇ ਦੇ?
ਹੈ।
ਹੁਣ ਦੇਖਾਂਗੇ ਆਪਾਂ ਵੀ ਕੀ ਆ, ਆਪਾਂ ਤਫਤੀਸ਼ ਕਰਾਂਗੇ ਆਪਾਂ।
ਨਹੀਂ, ਵੈਸੇ ਦੇਖੋ ਕੀ ਲੱਗਦਾ।
ਸਰ, ਆਪਣੇ ਬਾਰੇ ਇੱਕ ਵਾਰੀ ਫੇਰ ਜਾਣਕਾਰੀ ਦੇ ਦਿਓ ਪਲੀਜ਼।
ਆਪਾਂ ਤਫਤੀਸ਼ ਕਰਾਂਗੇ ਵੀ ਕੀ ਆ ਇਹ।
ਆਪਣੇ ਬਾਰੇ ਕੋਈ ਇੱਕ ਵਾਰੀ ਜਾਣਕਾਰੀ ਫੇਰ ਦੇ ਦਿਓ।
ਨਾਮ ਤੇ ਡਿਗਨਿਟੀ ਦੱਸ ਕੀ ਹੈਗਾ?
ਐਸਐਚਓ ਸਾਹਿਬ ਆ ਗਏ।
ਨਹੀਂ, ਉਹਨਾਂ ਨੂੰ ਨਹੀਂ ਪਤਾ ਤੁਸੀਂ ਹੱਥ 'ਚ ਫੜਿਆ ਇਹ ਕੀ ਚੀਜ਼ ਹੈ?
ਲੱਗਾ ਵੀ ਕੀ ਹੈ।
ਇਹ ਇੱਕੋ ਚੀਜ਼ ਮਿਲੀ ਜਾਂ ਹੋਰ ਕੋਈ ਚੀਜ਼ ਮਿਲੀ? ਕਿਹੜੀ ਚੀਜ਼ ਮਿਲੀ?
ਆਹ ਦੇਖੋ ਤੁਹਾਡੇ ਸਾਹਮਣੇ ਹੀ ਆ।
ਯਾਰ ਥੱਲੇ ਕਰ ਲਓ ਆਈਡੀਆ, ਯਾਰ ਆਈਡੀਆ ਥੱਲੇ ਕਰ ਲਓ।
ਹੈਗਾ ਕੀ ਹੈਗਾ ਸਰ? ਯਾਰ ਹੁਣ ਦੇਖਾਂਗਾ ਮੈਂ, ਦੇਖਾਂਗਾ ਆਪਣੇ ਅਫਸਰ ਨਾਲ ਗੱਲ ਕਰਾਂਗਾ ਵੀ ਕੀ ਆ।
ਉੱਤੇ ਨਾ ਕੋਈ ਨਹੀਂ, ਇਹ ਵੈਸੇ ਤੁਸੀਂ ਹੱਥ 'ਚ ਫੜਿਆ ਹੋਇਆ ਕਰਨਾ ਪਿਆ ਸਕਦਾ ਆਈਡੀਆ।
ਮੈਂ ਸੋਚਦਾ ਵੀ ਕੀ ਹੈ ਗ੍ਰਨੇਡ ਦਾ, ਵੇਖਦਾ ਵੀ ਆਪਣੇ ਸਿੱਧੀ ਅਫਸਰਾਂ ਨਾਲ ਗੱਲ ਕਰਾਂਗਾ।
ਕਰਨ ਦੇ ਭਾਜੀ ਕਰ ਲਓ ਨਾਲ।
ਵਾਈਟ ਆਈ ਨਹੀਂ।
ਗ੍ਰਨੇਡ ਨਹੀਂ ਪਿੰਨ ਹੈ।
ਆਈਡੀਆ ਨਾਲ।
ਇਹ ਮੈਂ ਤੁਹਾਨੂੰ ਪੁੱਛਣਾ, ਮੈਂ ਤਾਂ ਆਇਆ ਵਾਂ।
ਚਲੋ ਠੀਕ ਹੈ ਸਰ, ਧੰਨਵਾਦ, ਧੰਨਵਾਦ ਸਰ, ਧੰਨਵਾਦ, thank you, thank you.
ਤਾਂ ਜਿਹੜੇ
ਹੋਇਆ, ਕੀ ਕਹਿਣਾ ਚਾਹੋਗੇ ਸਰ? ਕੀ ਕਹਿਣਾ ਚਾਹੋਗੇ ਸਰ?
ਕੀ ਕਰੀਏ ਯਾਰ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਫਤਿਹਗੜ੍ਹ ਚੂੜੀਆਂ ਤੁਹਾਨੂੰ ਵੀ ਸਾਰੇ ਨੂੰ ਪਤਾ, ਤੁਸੀਂ ਲੋਕਲ ਰਹਿੰਦੇ ਹੋ।
ਥੱਲੇ ਕਰ ਲੈ ਯਾਰ।
ਬੰਦ ਪਈ ਹੈ, ਇਹ ਕੋਈ ਚੌਕੀ ਤਾਂ ਇੱਥੇ ਹੈ ਹੀ ਨਹੀਂ, ਤੁਹਾਨੂੰ ਵੀ ਪਤਾ। ਜਾਂ ਤੁਸੀਂ ਮੈਨੂੰ ਦੱਸ ਦਿਓ, ਫਿਰ ਬਾਅਦ ਚ ਆਪਾਂ ਗੱਲਾਂ ਕਈ ਵਾਰ ਕਰਨ ਲੱਗ ਜਾਂਦੇ ਨੇ, ਏਦਾਂ ਕਹਿਤਾ।
ਭਾਜੀ ਬਾਂਹ ਪਿੱਛੇ ਕਰ ਲਓ।
ਸਿੰਪਲ ਗੱਲ ਹੈ, ਪਹਿਲੀ ਗੱਲ ਤਾਂ ਇੱਥੇ ਕੋਈ ਚੌਕੀ ਨਹੀਂ ਹੈਗੀ।
ਫੇਸ ਨਹੀਂ ਆਏਗਾ, ਕੀ ਫਾਇਦਾ ਹੈਗਾ?
ਇੱਥੇ ਸਾਡਾ ਨਾਕਾ ਲੱਗਿਆ ਹੋਇਆ ਸੀ। ਪਿਸ਼ੰਬਰ ਜਿਹੜਾ ਸਾਡਾ ਏਐਸਆਈ ਹੈ, ਉਹ ਮੈਂ ਤੁਹਾਡੇ ਸਾਹਮਣੇ ਗੱਲ ਕਰਕੇ ਆਇਆ। ਥੱਲੇ ਗੱਲ ਸਰ, ਅਸੀਂ ਆਪਣੀ ਚੈਕਿੰਗ ਕਰ ਰਹੇ ਸੀ, ਸਾਨੂੰ ਕੁਝ ਆਵਾਜ਼ ਆਈ ਤਾਂ ਅਸੀਂ ਜਾ ਕੇ ਦੇਖਿਆ।
ਤੇ ਸੜਕ ਨੂੰ ਥੋੜਾ ਡੈਮੇਜ ਹੋਇਆ ਬਾਈਪਾਸ ਦੇ ਉੱਤੇ। ਨਾਕਾ ਉੱਥੋਂ ਕਿੰਨੀ ਦੂਰ ਹੈ ਜਿੱਥੇ ਪੁਲਿਸ ਮੁਲਾਜ਼ਮ ਨੇ? ਚੌਕੀ ਦੇ ਵਿੱਚ ਜਿਹੜੀ ਤੁਸੀਂ ਚੌਕੀ ਸੋ ਕਾਲਡ ਕਹਿ ਰਹੇ ਹੋ, ਉੱਥੇ ਕੋਈ ਬੰਦਾ ਨਹੀਂ ਹੈ ਔਰ ਕਾਫੀ ਦੇਰ ਦੀ ਬੰਦ ਹੈ। ਜਾਂ ਤਾਂ ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਲੋਕਲ ਅੰਮ੍ਰਿਤਸਰ ਚ ਰਹਿੰਦੇ ਹੋ, ਜੇ ਕੋਈ ਦੱਸੇ। ਅੱਛਾ, ਦੂਜੀ ਗੱਲ, ਹਰੇਕ ਹਰੇਕ ਚੀਜ਼ ਨੂੰ ਆਪਾਂ ਗ੍ਰਨੇਡ ਅਟੈਕ ਕਹਿ ਦਿੰਦੇ ਆ, ਹਰ ਚੀਜ਼ ਨੂੰ। ਮਤਲਬ ਇੱਕ ਇੱਕ ਗੱਲ ਸੁਣੋ, ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਵੀ ਸੜਕ ਤੇ, ਮਤਲਬ ਤੁਸੀਂ ਇਹ ਇਹਨੂੰ ਅਹ, ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ? ਜੇ ਕੋਈ, ਇੱਕ ਮਿੰਟ ਯਾਰ, ਕੋਈ ਇੰਪੈਕਟ ਕੋਈ ਦੀਵਾਰ ਨੂੰ ਹੋਇਆ, ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿਣ ਦੀ, ਉਹ ਕਿ ਦੀਵਾਰ ਉੱਥੇ ਨਾਲ ਹੈ ਲੱਗੀ, ਉਹਨੂੰ ਕੋਈ ਇੰਪੈਕਟ ਆਇਆ? ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ। ਸਾਡੇ ਲੜਕਿਆਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ ਔਰ ਉੱਥੇ ਐਸਐਚਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਅਫਸਰ ਨੇ, ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਸਰ, ਉੱਥੇ ਇੱਕ ਲੋਕ ਜਾਂ ਬਰਾਮਦ ਹੋਇਆ, ਕੋਈ ਕਲਿੱਪ ਜਾਂ ਬਰਾਮਦ ਹੋਇਆ ਜਿਵੇਂ
ਯਾਰ, ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ। ਸਾਡੇ ਐਸਐਚਓ ਸਾਹਿਬ ਗਏ ਖੜੇ ਆ ਸਾਡੇ। ਇੱਕ ਮਿੰਟ ਯਾਰ, ਦੇਖੋ, ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਹੈ? ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ, ਜਿਹੜੀ ਗੱਲ ਆਪਾਂ ਹਰੇਕ ਨੂੰ ਗ੍ਰਨੇਡ ਅਟੈਕ ਬਣਾ ਦਿੰਦੇ ਆ, ਤੁਸੀਂ ਮੈਨੂੰ ਦੱਸੋ ਜੇ ਗ੍ਰਨੇਡ ਅਟੈਕ ਹੋਵੇ ਤੇ ਉਹਦੀ ਕੰਧ ਹੈ ਜਾਂ ਹੋਰ ਚੀਜ਼ਾਂ ਨੂੰ ਉਹਨੂੰ ਕੋਈ ਡੈਮੇਜ ਨਾ ਹੋਵੇ, ਕੋਈ ਤਰੇੜ ਨਾ ਆਵੇ, ਕੋਈ ਪੇਂਟ ਵੀ ਨਹੀਂ ਉਤਰਿਆ, ਤਾਂ ਆਪਾਂ ਨੂੰ ਹਰੇਕ ਗੱਲ ਨੂੰ ਇਸ ਤਰ੍ਹਾਂ ਕਹਿ ਦਿੰਦੇ ਆ। ਸੋ ਮੇਰੀ ਇੱਕ ਗੁਜ਼ਾਰਿਸ਼ ਹੈ ਤੁਹਾਨੂੰ, ਆਪਾਂ ਸਾਰੇ ਰਿਸਪੌਂਸੀਬਲ ਸਿਟੀਜ਼ਨ ਆ, ਆਪਾਂ ਗੱਲ ਉਹ ਕਰੀਏ ਜਿਹੜੀ ਤੁਹਾਨੂੰ ਆਪ ਮਹਿਸੂਸ ਵੀ ਹੋਵੇ। ਆਪਾਂ ਸਾਰੇ ਉੱਥੇ ਖੜੇ, ਕੋਈ ਲੁਕੋ ਕੇ ਤਾਂ ਗੱਲ ਕਰ ਨਹੀਂ ਰਹੇ ਇੱਥੇ। ਦੂਜੀ ਗੱਲ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਵਨ ਐਟ ਅ ਟਾਈਮ।
ਤੁਹਾਡੀ ਜਾਂਚ ਕੀ ਆਇਆ, ਤੁਸੀਂ ਦੱਸ
ਮਤਲਬ ਮੈਂ ਜਾਂਚ ਜੋ ਪ੍ਰੀਲਿਮਿਨਰੀ ਤੁਹਾਡੇ ਨਾਲ ਹੀ ਮੈਂ ਦੇਖੀ ਹੈ ਹੁਣ ਆ ਕੇ, ਮੈਂ ਤਾਂ ਇਹ ਦੇਖਿਆ ਕਿ ਉੱਥੇ ਇੰਪੈਕਟ ਸਿਰਫ ਸੜਕ ਦੇ ਉੱਤੇ ਥੋੜਾ ਰੋੜੀਆਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਤੇ ਇੰਪੈਕਟ ਆਇਆ, ਜਿਹੜੀ ਉੱਪ- ਉੱਪਰਲੀ ਲੇਅਰ ਆ, ਕੋਈ ਡੀਪ ਕੋਈ ਲੇਅਰ ਤੇ ਨਹੀਂ ਇੰਪੈਕਟ ਆਇਆ, ਕੋਈ ਦੀਵਾਰ ਨੇੜੇ ਹੈ ਉਸ ਤੇ ਕੋਈ ਨਹੀਂ ਆਇਆ। ਪਹਿਲੀ ਗੱਲ ਮੈਂ ਦੁਬਾਰਾ ਦੁਹਰਾਉਣਾ ਕਿ ਚੌਕੀ ਉੱਥੇ ਕੋਈ ਹੈ ਨਹੀਂ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਨਾਕੇ ਵਾਲੇ ਜਿਹੜਾ ਲੜਕਿਆਂ ਨੂੰ ਮੈਂ ਪੁੱਛੀ ਹੈ ਗੱਲ, ਉਹ ਕਹਿੰਦੇ ਸਰ ਅਸੀਂ ਆਪਣੀ ਚੈਕਿੰਗ ਕਰ ਰਹੇ ਸੀਗੇ, ਸਾਨੂੰ ਆਵਾਜ਼ ਆਈ ਤਾਂ ਅਸੀਂ ਭੱਜ ਕੇ ਜਾ ਕੇ ਦੇਖਿਆ, ਸਾਨੂੰ ਕੋਈ ਦਿਖਿਆ ਨਹੀਂ, ਬਾਅਦ ਚ ਅਸੀਂ ਉਹ ਚੀਜ਼ ਦੇਖੀ। ਸੋ ਮੈਂ ਤੁਹਾਡੇ ਰਾਹੀਂ ਬੜਾ ਕਲੀਅਰਲੀ ਸਭ ਨੂੰ ਕਹਿ ਰਿਹਾ ਕਿ ਅਫਵਾਹ ਫੈਲਾਉਣ ਵਾਲੇ ਦੇ ਖਿਲਾਫ ਆਪਾਂ ਐਕਸ਼ਨ ਵੀ ਲਵਾਂਗੇ। ਐਵੇਂ ਖਾਮਖਾ ਲੋਕਾਂ ਨੂੰ ਪੈਨਿਕ ਕਰਨਾ ਔਰ ਗਲਤ ਅਫਵਾਹ ਕਰਾ ਕੇ ਚਲਾਉਣੀ is wrong thing. ਆਪਾਂ ਰਿਸਪੌਂਸਿਬਲੀ ਐਕਟ ਕਰੀਏ।
ਸਰ, ਆਖਿਰਕਾਰ ਹੈ ਕੀ ਸੀ? ਕਾਫੀ ਦੂਰ ਦੂਰ ਤੱਕ ਧਮਾਕੇ ਦੀ ਆਵਾਜ਼ ਆਈ ਹੈ ਜੀ।
ਮੁਲਾਜ਼ਮ ਅੰਦਰ ਹੈਗੇ ਸੀ ਚੌਕੀ ਦੇ ਸਰ?
ਨਹੀਂ ਨਹੀਂ ਨਹੀਂ, ਚੌਕੀ ਮੈਂ ਤੁਹਾਨੂੰ ਉਹੀ ਦੱਸ ਰਿਹਾ, ਤੁਸੀਂ ਸਾਰੇ ਲੋਕਲ ਰਹਿੰਦੇ ਹੋ, ਚੌਕੀ ਤਾਂ ਬਹੁਤ ਦੇਰ ਦੀ ਬੰਦ ਹੈ। ਜਦੋਂ ਮੈਂ ਪਹਿਲਾਂ ਇੱਥੇ ਪੋਸਟਡ ਉਦੋਂ ਦੀ ਬੰਦ ਕੀਤੀ ਹੋਈ ਹੈ।
ਸਰ, ਜੇਕਰ ਅਸੀਂ ਗੱਲ ਕਰੀਏ ਪਹਿਲਾਂ ਚੌਕੀਦਾਰ ਅਮਰਜੀਤ ਸਿੰਘ ਸੀ ਇੱਥੇ।
ਧਮਾਕੇ ਦੀ ਆਵਾਜ਼
ਹਾਂਜੀ।
ਜੀ ਜੀ ਸਰ, ਇੰਚਾਰਜ ਅਮਰਜੀਤ ਸਿੰਘ ਇੱਥੇ ਆਪਣੀ ਡਿਊਟੀ ਨਿਭਾ ਕੇ ਗਏ ਨੇ ਜੀ।
ਨਹੀਂ, ਪਹਿਲਾਂ ਸੀਗੇ ਨਾ, ਹੁਣ ਹੁਣ ਤਾਂ ਤੁਸੀਂ ਕਦੇ ਚੌਕੀ 'ਚ ਦੇਖਿਆ ਕੋਈ ਚੀਜ਼? ਸਮਾਨ ਦੇਖ ਲਓ ਜਾ ਕੇ, ਕੋਈ ਵੀ ਨਹੀਂ ਹੈਗਾ ਇੱਥੇ।
ਪਹਿਲਾਂ ਵੀ ਗੁੰਜਾਣਾ ਚੌਕੀ ਦੇ ਵਿੱਚ ਬੈਰੀਕੇਡ ਫਟਣ ਦੀ ਗੱਲ ਕੀਤੀ ਸੀ, ਉਸ ਤੋਂ ਬਾਅਦ ਡੀਜੀਪੀ ਸਾਹਿਬ ਕਹਿੰਦੇ ਕਿ ਬੰਦੇ ਫੜੇ ਗਏ ਆ।
ਪਹਿਲੇ ਇੱਕ ਮਿੰਟ ਯਾਰ। ਯਾਰ ਦੇਖੋ, ਮੈਂ ਨਹੀਂ ਕੋਈ ਗੱਲ ਕੀਤੀ। ਜੋ ਮੈਂ ਤੁਸੀਂ ਦੇਖਿਆ, ਤੁਸੀਂ ਮੈਨੂੰ ਬ- ਬਜਾਏ ਸਵਾਲ ਕਰਨ ਦੇ ਮੈਂ ਵੀ ਤੁਹਾਨੂੰ ਸਵਾਲ ਕਰ ਸਕਦਾ, ਮੇਰੇ ਕੋਲ ਵੀ ਰਾਈਟ ਹੈ। ਆਪਾਂ ਕੀ ਦੇਖਿਆ ਉੱਥੇ ਦੱਸੋ। ਆਪਾਂ ਇੱਕ ਗੱਲ ਨੂੰ ਇੱਕ ਅੰਨੀ ਸੈਂਸੇਸ਼ਨਲਾਈਜ਼ ਕਰਨ ਦਾ ਕੋਈ ਮਕਸਦ ਨਹੀਂ ਹੈ। It is investigation, ਆਪਾਂ ਦੇਖ ਲੈਂਦੇ ਹਾਂ।
sir, ਆਵਾਜ਼ ਬਹੁਤ ਤੇਜ਼ ਸੀ ਨਾ ਸਰ, ਆਵਾਜ਼ ਬਹੁਤ ਸੀ।
ਸਰ, ਆਵਾਜ਼
ਨਹੀਂ, ਆਵਾਜ਼, ਮੇਰੀ ਗੱਲ ਸੁਣੋ ਇੱਕ ਮਿੰਟ, ਆਵਾਜ਼ ਕਿ- ਕਿਸ ਚੀਜ਼ ਦੀ
ਇਲਾਕੇ ਦਹਿਸ਼ਤ ਦਾ ਮਾਹੌਲ ਆ ਸਰ।
ਸਰ, ਇੱਥੋਂ ਦੇ ਲੋਕ ਵੀ ਕਹਿ ਰਹੇ ਕਿ ਆਵਾਜ਼ ਬੜੀ ਆਈ ਸੀ।
ਇੰਨੀ ਤੇਜ਼ ਹੁੰਦੀ ਮੈਨੂੰ ਦੱਸੋ। ਤੁਸੀਂ ਰੋਜ਼ ਸੁਣਦੇ ਨਹੀਂ ਆਵਾਜ਼?
ਸਰ, ਇੱਕ ਜਗ੍ਹਾ
ਸਰ ਕਹਿ ਰਹੇ ਸਰ।
ਯਾਰ ਇੱਕ ਮਿੰਟ ਯਾਰ, ਤੁਸੀਂ ਮੈਨੂੰ ਇੱਕ ਆਪ ਦੱਸ ਦਿਓ, ਸਾਰੇ ਪੜ੍ਹੇ ਲਿਖੇ ਲੋਕ ਹੋ, ਜੇ ਕੋਈ ਗ੍ਰਨੇਡ ਅਟੈਕ ਹੋਵੇ ਤਾਂ ਇੰਪੈਕਟ ਇਹੀ ਹੋਏਗਾ ਜੋ ਤੁਸੀਂ ਦੇਖਿਆ। ਨਾਲ ਕੰਧ ਹੈ, ਕੰਧ ਦੇ ਉੱਤੇ ਕੋਈ ਸਪਲਿੰਟਰ ਤਾਂ ਲੱਗੇ ਨਾ ਕਿਸੇ ਚੀਜ਼ ਦਾ। ਆਪਾਂ ਉਹਨੂੰ ਫੇਰ ਵੀ ਵੈਰੀਫਾਈ ਕਰ ਰਹੇ ਹਾਂ, ਵੀ are not. ਦੇਖੋ, ਮੈਂ ਇੱਕ ਗੱਲ ਫੇਰ ਦੁਹਰਾ ਰਿਹਾ ਕਿ ਜਿਹੜਾ ਅਫਵਾਹ ਫੈਲਾਉਣੀ is the worst thing for this society.
Sir, ਕੈਮਰੇ ਚੈੱਕ ਕੀਤੇ ਜਾਣਗੇ ਜੀ ਪੂਰੇ?
ਯਾਰ ਸਾਰੀ ਗੱਲ ਹੀ ਦੇਖ ਰਿਹਾ। ਉਹ ਲੜਕਾ ਕਹਿੰਦਾ ਸਭ ਤੋਂ ਪਹਿਲਾਂ ਮੈਂ ਹੀ ਆਇਆ ਉੱਥੇ। ਉਹ ਆਪਣੀ ਵਹੀਕਲ ਚੈਕਿੰਗ ਸਟਰੋਂਗਲੀ ਕਰ ਰਹੇ ਆ। ਅਸੀਂ ਰਾਤ ਨੂੰ ਹਰ ਹਰ ਰੋਜ਼ ਸਾਰੇ ਨਾਕੇ ਲੱਗੇ ਹੋਏ, ਵੈਸੇ ਹੀ ਰੂਟੀਨ 'ਚ ਇਹ ਵੀ ਨਾਕਾ ਲੱਗਿਆ।
ਐਸਐਸਓਸੀ ਦਾ ਮੁਲਾਜ਼ਮ
ਉਹਨੇ ਆ ਕੇ ਇੰਸਪੈਕਟ ਕੀਤਾ, ਆਪਣੇ ਸੀਨੀਅਰਸ ਨੂੰ ਦੱਸਤਾ। ਮੈਂ ਕਿਉਂਕਿ ਤੁਹਾਡੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਇਹਨੂੰ ਮੀਡੀਆ ਦੇ ਉੱਤੇ ਉਛਾਲਿਆ ਗਿਆ, ਮੈਂ ਵੀ ਆ ਗਿਆ। ਆਪਾਂ ਸਾਰੇ ਇਕੱਠੇ ਖੜੇ ਹੋ ਕੇ ਦੇਖ ਰਹੇ ਸੀ।
ਸਰ, ਐਸਐਸਓਸੀ ਦਾ ਮੁਲਾਜ਼ਮ ਅਮਰਜੀਤ ਸਿੰਘ, ਉਸਨੇ ਕਿਹਾ ਟ੍ਰਿਗਰ ਲੱਭਾ ਉਸ ਤੋਂ।
ਟੋਪੀ ਆਪਣੀ ਜਗ੍ਹਾ ਕਰ ਲਓ ਯਾਰ। ਯਾਰ ਮੈਨੂੰ ਨਹੀਂ ਪਤਾ ਕੌਣ ਐਸਓਸੀ ਸੀ, ਮੈਨੂੰ ਨਹੀਂ ਉਹਦੀ ਪਤਾ ਕੌਣ ਅਮਰਜੀਤ ਹੈ। ਮੈਂ ਤਾਂ ਆਪਣੀ ਗੱਲ ਕਰ ਰਿਹਾ ਔਰ ਤੁਹਾਡੀ ਗੱਲ ਕਰ ਰਿਹਾ, ਜੋ ਸਪੌਟ ਦੀ ਗੱਲ ਕਰ ਰਿਹਾ। ਕੌਣ ਬੰਦਾ ਤੀਜਾ ਐਵੇਂ ਅਫਵਾਹ ਫੈਲਾ ਜੇ। ਜਿਹੜਾ ਇਨਵੈਸਟੀਗੇਸ਼ਨ ਹੈ ਲੋਕਲ ਪੁਲਿਸ ਕਰ ਰਹੀ ਹੈ, ਮੈਂ ਉਹਦਾ ਹੈਡ ਆ।
ਠੀਕ ਹੈ
ਸਿੰਪਲ ਗੱਲ ਹੈ। ਆਪਾਂ ਨੂੰ ਅਹ, ਮਤਲਬ ਇਨਵੈਸਟੀਗੇਸ਼ਨ ਕਰਨ ਵਾਸਤੇ ਸਗੋਂ ਸੋ ਤੁਸੀਂ ਟਾਈਮ ਦਿਓ। ਆਪਾਂ ਤੁਹਾਡੇ ਸਾਹਮਣੇ ਸਾਰੀ ਇਨਸਪੈਕਸ਼ਨ ਕੀਤੀ, ਆਪਣੇ ਮੁਲਾਜ਼ਮਾਂ ਨੂੰ ਪੁੱਛਿਆ, ਕੋਈ ਲੁਕੋ ਕੇ ਗੱਲ ਕੀਤੀ ਨਹੀਂ।
ਸਰ, ਤੁਹਾਡੇ ਕੋਲ ਆਈ ਰਿਪੋਰਟ ਕਿ ਧਮਾਕੇ ਦੀ ਆਵਾਜ਼ ਦੂਰ ਤੱਕ ਗਈ ਹੈ ਜੀ?
ਨਹੀਂ, ਦੂਰ ਦੂਰ ਵਾਲੀ ਕੋਈ ਗੱਲ ਨਹੀਂ ਕੀਤੀ। ਬਿਸ਼ੰਬਰ ਨੇ ਮੈਨੂੰ ਦੱਸਿਆ ਵੀ ਸਰ ਮੈਨੂੰ ਏਦਾਂ ਲੱਗਿਆ ਵੀ ਕੋਈ ਚੀਜ਼।
ਸਰ, ਢਾਈ ਕਿਲੋਮੀਟਰ ਦੂਰ ਮੇਰਾ ਘਰ ਹੈ ਜੀ, ਮੈਨੂੰ ਧਮਾਕੇ ਆਵਾਜ਼ ਸੁਣੀ, ਮੈਂ ਤਾਂ ਇੱਥੇ ਪਹੁੰਚਿਆ ਜੀ।
ਮੈਂ- ਮੈਨੂੰ ਇੱਕ ਗੱਲ ਦੱਸੋ ਭਾਈ ਸਾਹਿਬ, ਮੈਂ ਮੰਨ ਲਈ ਤੁਹਾਡੀ ਗੱਲ, ਮੈਂ ਕੋਈ ਡਿਨਾਈ ਥੋੜਾ ਕਰ ਰਿਹਾ। ਮੈਂ ਤਾਂ ਇਹ ਗੱਲ ਤੁਹਾਨੂੰ ਸਮਝਾ ਰਿਹਾ ਕਿ ਰੋਜ਼ ਤੁਸੀਂ ਕਿੰਨੇ ਅਹ, ਧਮਾਕਿਆਂ ਦੀ ਆਵਾਜ਼ ਸੁਣਦੇ ਹੋ, ਇੱਥੇ ਮੈਰਿਜ ਪੈਲੇਸ 'ਚ ਵੀ ਸੁਣਦੇ ਹੋ।
ਬਿਲਕੁਲ ਠੀਕ ਹੈ ਸਰ ਤੁਹਾਡੀ ਗੱਲ।
ਉਹ ਉਹ ਵੀ ਤਾਂ ਤੁਸੀਂ ਉਦੋਂ ਵੀ ਤਾਂ ਕੋਲ ਹੀ ਰਹਿੰਦੇ ਹੋ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਮੈਂ ਆਈ ਠੀਕ ਹੈ ਸਰ,
ਠੀਕ ਹੈ ਸਰ,
ਠੀਕ ਹੈ, welcome sir,
ਐਗਰੀ ਕਰਦੇ ਹੋ, ਮੈਂ
thank you.
welcome.
ਤਾਂ ਇਹੀ ਕਹਿ ਰਿਹਾ ਆਪਾਂ ਇਹਨੂੰ ਸੈਂਸੇਸ਼ਨਲਾਈਜ਼।
Aone Punjabi T V ਲਈ ਅੰਮ੍ਰਿਤਸਰ ਤੋਂ ਸੁਨੀਲ ਖੋਸਲਾ ਦੀ ਰਿਪੋਰਟ।